ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਆ, ਕਰਦੇ ਹਾਂ ਗੱਲਬਾਤ। ਡਿਪਟੀ ਸਾਹਿਬ ਜੀ, ਅੱਜ ਪ੍ਰੋਗਰਾਮ ਲਿਖਿਆ ਗਿਆ, ਐਮਐਲਏ ਸਾਹਿਬ ਆਏ, ਪੀਸੀਆਰ ਦੀਆਂ ਜੋ ਮੋਟਰਸਾਈਕਲ ਆ, ਗੱਡੀਆਂ ਅੱਜ ਬਾਜ਼ਾਰ ਵਿੱਚ ਛੱਡੀਆਂ ਗਈਆਂ, ਕਿਵੇਂ ਦੇਖਦੇ ਹੋ?
ਤੇ ਅੱਜ ਜਿਹੜਾ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਆਪਣੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਰਹਿਨੁਮਾਈ ਹੇਠ ਇਹਨੇ ਅੱਜ ਚਾਰ ਮੋਟਰਸਾਈਕਲ ਪੀਸੀਆਰ ਤੇ ਤਿੰਨ ਗੱਡੀਆਂ ਆਪਣੇ ਸਬ ਡਿਵੀਜ਼ਨ ਨਿਹਾਲ ਸਿੰਘ ਵਾਲੇ 'ਚ ਚਲਾਈਆਂ ਗਈਆਂ ਨੇ, ਜੋ ਲੋਕਾਂ ਦੀ ਹੈਲਪ ਲਈ ਚਲਾਈਆਂ ਗਈਆਂ।
ਦੇਖਦੇ ਹਾਂ ਜੀ, ਜਿੱਥੇ ਜਿੱਥੇ ਭੀੜ ਭੜੱਕਾ, ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ ਲੁਟੇਰੇ ਜਾਂ ਕੋਈ ਵੀ ਲੁੱਟ ਖੋਹ ਕਰ ਰਹੇ ਆ, ਉਹਨਾਂ ਦੇ ਤਿੱਖੀ ਨਜ਼ਰ ਰੱਖ ਰਹੇ ਆ।
ਬਿਲਕੁਲ, ਕੋਈ ਵੀ ਸਨੈਚਿੰਗ ਜਾਂ ਕੋਈ ਥੈਫਟ ਕੇਸ ਜਾਂ ਕੋਈ ਡਰੱਗਜ਼ ਪੈਡਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇਹ ਜਿਹੜੀ ਚਲਾਈ ਗਈ ਹੈ। ਕਿਤੇ ਵੀ ਕੋਈ ਵਾਰਦਾਤ ਹੁੰਦੀ ਹੈ ਤਾਂ ਮੌਕੇ ਤੇ ਇਹ ਮੁਸਤੈਦੀ ਨਾਲ ਪਹੁੰਚਣਗੇ।
ਜਿਵੇਂ ਤੁਸੀਂ ਇੱਕ ਗੱਡੀ ਦਿੱਤੀ, ਉਹਦੇ ਵਿੱਚ ਡਾਇਲ ਨੰਬਰ ਦੱਸੋ ਜੀ, ਕਿਹੜੇ ਤਰ੍ਹਾਂ ਸਹੂਲਤਾਂ ਲੈ ਸਕਦੇ ਆ ਲੋਕ ਇਹਨਾਂ ਤੋਂ?
ਇਹਦੇ 'ਚ 112 ਤੇ ਕਾਲ ਕਰ ਸਕਦੇ ਨੇ, ਜੇ ਕੋਈ ਵੀ ਵਾਰਦਾਤ ਹੁੰਦੀ ਹੈ ਉਹ 112 ਤੇ ਕਾਲ ਕਰਕੇ ਆਪਦੀ ਇਨਫੋਰਮੇਸ਼ਨ ਦੇ ਸਕਦੇ ਨੇ।
ਅੱਛਾ ਜੀ। ਤੇ ਇਹ ਆਪਣੀਆਂ ਜੋ ਗੱਡੀਆਂ, ਜੋ ਮੋਟਰਸਾਈਕਲ ਆ, 24 ਘੰਟੇ ਲੋਕਾਂ ਵਿੱਚ ਵਿਚਰਨਗੇ?
ਬਿਲਕੁਲ, 24 ਘੰਟੇ ਇਹਨਾਂ ਦੀ ਸ਼ਿਫਟ ਸਾਡੀ ਬਣਾਈ ਹੋਈ 8-8 ਘੰਟਿਆਂ ਦੀ, 24 ਘੰਟੇ ਚੱਲਣਗੇ।
ਦੋਸਤੋ, ਦੇਖਿਆ ਇਸ ਵਕਤ
ਜਿਹੜੀ ਸਮੱਸਿਆ ਆ ਰਹੀ ਹੈ ਬਾਜ਼ਾਰ ਦੇ ਵਿੱਚ, ਉਹਦੇ ਬਾਰੇ ਕੀ?
ਹਾਂਜੀ, ਅਸੀਂ ਜਿਹੜਾ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਲਗਾਏ ਗਏ ਨੇ, ਕੋਈ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਆਪਣੇ ਕਿਸੇ ਨੂੰ ਵੀ, ਪਬਲਿਕ ਨੂੰ, ਤਾਂ ਅਸੀਂ ਉਹਨੂੰ ਪੂਰੀ ਕਰਾਂਗੇ।
ਜਿਵੇਂ ਚੌਂਕ 'ਚ ਬੱਸਾਂ ਵਗੈਰਾ ਖੜ੍ਹ ਜਾਂਦੀਆਂ ਜਾਂ ਨਜਾਇਜ਼ ਕਬਜ਼ੇ ਵਗੈਰਾ।
ਉੱਥੇ ਵੀ ਜਿਹੜਾ ਪੀਸੀਆਰ ਨੂੰ ਅਸੀਂ ਲਗਾਵਾਂਗੇ ਟਾਈਮ ਟੂ ਟਾਈਮ, ਕੋਈ ਛੁੱਟੀ ਦੇ ਟਾਈਮ ਕੋਈ ਵੀ ਕੋਈ ਗਲਤ ਅਨਸਰ ਕੋਈ ਹੂਟਿੰਗ ਕਰਦਾ ਹੈ, ਉੱਥੇ ਪੀਸੀਆਰ ਵਗੈਰਾ ਲਗਾਈ ਜਾਊ।
ਜਿਵੇਂ ਕੱਲ੍ਹ ਪਰਸੋਂ, ਕੱਲ੍ਹ ਸੌਰੀ, ਮੀਟਿੰਗ ਵੀ ਹੋਈ ਸੀਗੀ, ਉਹਦੇ ਵਿੱਚ ਵੀ ਕਿਹਾ ਗਿਆ ਸੀਗਾ ਕਿ ਜਿੱਥੇ ਸਕੂਲ ਹੈ, ਆਮ ਖਾਸ ਕਰਕੇ ਲੜਕੀਆਂ ਦੇ ਸਕੂਲ ਹੈ ਜਾਂ ਸਕੂਲ ਦੇ ਟਾਈਮ ਮੋਟਰਸਾਈਕਲਾਂ ਤੇ ਬਹੁਤ ਹੁੱਲੜਬਾਜ਼ੀ ਹੋ ਰਹੀ ਹੈ ਸਰ ਜਾਂ ਸਕੂਲਾਂ।
ਹਾਂਜੀ, ਉਹਨਾਂ ਨੂੰ ਦੇਖਦੇ ਹੋਏ ਅਸੀਂ ਇਸੇ ਕਰਕੇ ਇਹ ਪੀਸੀਆਰ ਵਗੈਰਾ ਲਗਾਏ ਨੇ। ਕੋਈ ਵੀ ਸਕੂਲਾਂ ਦੇ ਮੂਹਰੇ ਕੋਈ ਹੂਟਿੰਗ ਕਰਦਾ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਕਰਦਾ, ਉੱਥੇ ਮੁਸਤੈਦੀ ਦੇ ਤੌਰ ਤੇ ਪਹੁੰਚਣਗੇ ਪੀਸੀਆਰ।